ਦੇ ਵਿੱਚ ਇੱਕ ਵੱਡਾ ਐਨਕਾਊਂਟਰ ਹੋਇਆ। ਬਾਈਕ ਦੇ ਉੱਪਰ ਸਵਾਰ ਤਿੰਨ ਗੈਂਗਸਟਰਾਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੁੰਦਾ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਤਿੰਨਾਂ ਜਿਹੜੇ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ ਤੇ ਬੰਬੀਹਾ ਗੈਂਗ ਦੇ ਤਿੰਨੇ ਗੈਂਗਸਟਰ ਦੱਸੇ ਜਾ ਰਹੇ ਨੇ। ਤਾਂ 24 ਘੰਟਿਆਂ ਦੇ ਵਿੱਚ ਤੀਜਾ ਐਨਕਾਊਂਟਰ ਹੋਇਆ। ਪਹਿਲਾਂ ਮੋਹਾਲੀ ਦੇ ਵਿੱਚ ਸ਼ਨੀਵਾਰ ਨੂੰ ਤੜਕਸਾਰ ਇੱਕ ਐਨਕਾਊਂਟਰ ਹੁੰਦਾ, ਫਿਰ ਉਸ ਤੋਂ ਬਾਅਦ ਦੇਰ ਰਾਤ ਪਟਿਆਲਾ ਦੇ ਵਿੱਚ ਇੱਕ ਐਨਕਾਊਂਟਰ ਹੁੰਦਾ ਤੇ ਅੱਜ ਤੜਕਸਾਰ ਜਿਹੜਾ ਮੋਗਾ ਦੇ ਵਿੱਚ ਐਨਕਾਊਂਟਰ ਹੋਇਆ। ਦੱਸ ਦਈਏ ਕਿ ਲੋਪੋ ਦੌਧਰ ਲਿੰਕ ਰੋਡ ਦੇ ਉੱਪਰ ਇਹ ਜਿਹੜਾ ਐਨਕਾਊਂਟਰ ਕੀਤਾ ਗਿਆ, ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ ਤੇ ਜਦੋਂ ਨਾਕੇ ਦੇ ਉੱਪਰ ਇਹ ਤਿੰਨੇ ਗੈਂਗਸਟਰ ਪਹੁੰਚਦੇ ਆ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ, ਪਰ ਇਹ ਰੁਕਣ ਦੀ ਬਜਾਏ ਖੇਤਾਂ ਦੇ ਵਿੱਚ ਦੀ ਭੱਜਣ ਦੀ ਕੋਸ਼ਿਸ਼ ਕਰਦੇ ਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਫਿਰ ਕਾਰਵਾਈ ਕੀਤੀ ਜਾਂਦੀ ਹੈ। ਪਹਿਲਾਂ ਪੁਲਿਸ ਨੂੰ ਇਹਨਾਂ ਦੇ ਵੱਲੋਂ ਲਲਕਾਰਿਆ ਜਾਂਦਾ, ਫਿਰ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਜੋ ਜਵਾਬੀ ਕਾਰਵਾਈ ਕਰਦੇ ਆ ਤੇ ਫਾਇਰਿੰਗ ਤੋਂ ਬਾਅਦ ਇਹਨਾਂ ਤਿੰਨਾਂ ਗੈਂਗਸਟਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ। ਤਾਂ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਮੋਗਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਵੱਡਾ ਐਨਕਾਊਂਟਰ ਹੋਇਆ, ਪੁਲਿਸ ਦੇ ਵੱਲੋਂ ਤਿੰਨਾਂ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਲੱਕੀ ਪਟਿਆਲ ਗਰੁੱਪ ਦੇ ਤਿੰਨੇ ਗੈਂਗਸਟਰ ਦੱਸੇ ਜਾ ਰਹੇ ਨੇ। ਤਿੰਨਾਂ ਗੈਂਗਸਟਰਾਂ ਨੂੰ ਪੁਲਿਸ ਦੇ ਵੱਲੋਂ ਫਾਇਰਿੰਗ ਤੋਂ ਬਾਅਦ ਕਾਬੂ ਆ ਜਿਹੜਾ ਕਰ ਲਿਆ ਗਿਆ ਤੇ 24 ਘੰਟਿਆਂ ਦੇ ਵਿੱਚ ਇਹ ਤੀਜਾ ਮਾਮਲਾ ਜਦੋਂ ਇਸ ਤਰੀਕੇ ਗੈਂਗਸਟਰ ਅਤੇ ਪੁਲਿਸ ਆਹਮੋ ਸਾਹਮਣੇ ਹੋਈ ਆ। ਇਸ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਤੜਕਸਾਰ ਜਿਹੜਾ ਕੱਲ੍ਹ ਇੱਕ ਮੁਕਾਬਲਾ ਹੁੰਦਾ, ਉਸ ਤੋਂ ਬਾਅਦ ਦੇਰ ਰਾਤ ਪਟਿਆਲਾ ਦੇ ਵਿੱਚ ਇੱਕ ਮੁਕਾਬਲਾ ਹੁੰਦਾ ਤੇ ਅੱਜ ਤੀਜਾ ਮੁਕਾਬਲਾ 24 ਘੰਟਿਆਂ ਦੇ ਵਿੱਚ ਮੋਗੇ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਦੇ ਵੱਲੋਂ ਤਿੰਨਾਂ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੋਟਰਸਾਈਕਲ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਜਿਸ ਮੋਟਰਸਾਈਕਲ ਦੇ ਉੱਪਰ ਇਹ ਗੈਂਗਸਟਰ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਮੋਟਰਸਾਈਕਲ ਨੂੰ ਵੀ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਤਾਂ ਵੱਡੀ ਖਬਰ ਇਸ ਸਮੇਂ ਮੋਗੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਅਤੇ ਗੈਂਗਸਟਰ ਆਹਮੋ ਸਾਹਮਣੇ ਹੋਏ ਨੇ। ਤਾਂ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਕਈ ਮਾਮਲੇ ਜਿਹੜੇ ਸਾਹਮਣੇ ਆ ਰਹੇ ਆ। ਉੱਥੇ ਹੀ ਸੀਐਮ ਮਾਨ ਦੇ ਵੱਲੋਂ ਵੀ ਪਿਛਲੇ ਦਿਨੀਂ ਇੱਕ ਬਿਆਨ ਦਿੱਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਤੁਸੀਂ ਇੱਕ ਮੋੜ ਦੇ ਉੱਪਰ ਕੋਈ ਵਾਰਦਾਤ ਕਰਦੇ ਹੋ, ਇੱਕ ਚੌਂਕ ਦੇ ਉੱਪਰ ਕੋਈ ਵਾਰਦਾਤ ਕਰਦੇ ਹੋ, ਤਾਂ ਤੁਹਾਨੂੰ ਦੂਜਾ ਚੌਂਕ ਆ ਜਿਹੜਾ ਉਹ ਨਹੀਂ ਟੱਪਣ ਦਿੱਤਾ ਜਾਏਗਾ। ਤਾਂ ਉਸੇ ਤਰੀਕੇ ਪ੍ਰਸ਼ਾਸਨ ਦੇ ਵੱਲੋਂ ਹੁਣ ਲਗਾਤਾਰ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਆ ਤੇ ਆਏ ਦਿਨ ਹੀ ਕਿਸੇ ਨਾ ਕਿਸੇ ਅਪਰਾਧੀ ਨੂੰ, ਕਿਸੇ ਨਾ ਕਿਸੇ ਗੈਂਗਸਟਰ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਲਗਾਤਾਰ ਜੇਕਰ ਪਿਛਲੇ 10 ਦਿਨਾਂ ਦੀ ਗੱਲ ਕਰੀਏ ਤਾਂ ਤਕਰੀਬਨ ਇਸ ਸਮੇਂ 8ਵਾਂ ਮਾਮਲਾ ਸਾਹਮਣੇ ਆਇਆ, ਤਾਂ ਤਕਰੀਬਨ 8ਵਾਂ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਗਿਆ। ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਐਨਕਾਊਂਟਰ ਹੋਏ ਨੇ। ਪਹਿਲਾਂ ਜੀਰਕਪੁਰ ਦੇ ਵਿੱਚ ਵੀ ਇੱਕ ਐਨਕਾਊਂਟਰ ਹੋਇਆ ਸੀ, ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ 22 ਮਾਮਲਿਆਂ ਦੇ ਵਿੱਚ ਲੋੜੀਂਦੇ ਇੱਕ ਗੈਂਗਸਟਰ ਦਾ ਐਨਕਾਊਂਟਰ ਕੀਤਾ ਜਾਂਦਾ। ਉਸ ਤੋਂ ਬਾਅਦ ਇੱਕ ਹੋਰ ਐਨਕਾਊਂਟਰ ਸਾਹਮਣੇ ਆਉਂਦਾ ਤੇ ਹੁਣ 24 ਘੰਟਿਆਂ ਦੇ ਵਿੱਚ ਇਹ ਤੀਜਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਤਿੰਨ ਜਿਹੜੇ ਗੈਂਗਸਟਰ ਨੇ ਮੋਟਰਸਾਈਕਲ ਦੇ ਉੱਪਰ ਸਵਾਰ ਸਨ। ਪੁਲਿਸ ਦੇ ਵੱਲੋਂ ਰਸਤੇ ਦੇ ਵਿੱਚ ਨਾਕਾ ਲਗਾਇਆ ਹੋਇਆ ਸੀ ਤੇ ਜਦੋਂ ਨਾਕੇ ਤੇ ਪਹੁੰਚਦੇ ਆ, ਪੁਲਿਸ ਰੁਕਣ ਦੇ ਲਈ ਇਸ਼ਾਰਾ ਕਰਦੀ ਆ। ਉਸ ਤੋਂ ਬਾਅਦ ਇਹ ਖੇਤਾਂ ਦੇ ਵਿੱਚ ਦੇ ਭੱਜਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਉੱਥੇ ਪੁਲਿਸ ਦੇ ਨਾਲ ਇਹਨਾਂ ਦਾ ਮੁਕਾਬਲਾ ਹੁੰਦਾ ਤੇ ਮੁਕਾਬਲੇ ਤੋਂ ਬਾਅਦ, ਫਾਇਰਿੰਗ ਤੋਂ ਬਾਅਦ ਤਿੰਨਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ। ਹਾਲਾਂਕਿ ਇਹ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਲੋੜੀਂਦੇ ਸਨ, ਕਿ ਇਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਦੌਰਾਨ ਕੀ ਵਾਰਦਾਤ ਕੀਤੀ ਗਈ ਸੀ ਜਾਂ ਪੁਲਿਸ ਇਹਨਾਂ ਦਾ ਕਦੋਂ ਤੋਂ ਪਿੱਛਾ ਕਰ ਰਹੀ ਸੀ, ਇਸ ਨੂੰ ਲੈ ਕੇ ਅਜੇ ਕੋਈ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆ ਪਈ ਹੈ। ਜਦੋਂ ਪੁਲਿਸ ਦੇ ਵੱਲੋਂ ਅਧਿਕਾਰਤ ਤੌਰ ਦੇ ਉੱਤੇ ਬਿਆਨ ਦਿੱਤਾ ਜਾਏਗਾ ਤਾਂ ਉਸ ਸਮੇਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ ਕਿ ਆਖਰ ਇਹ ਅਪਰਾਧੀ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਲੋੜੀਂਦੇ ਸੀ, ਕਿਹੜੀਆਂ-ਕਿਹੜੀਆਂ ਇਹਨਾਂ ਦੇ ਵੱਲੋਂ ਵਾਰਦਾਤਾਂ ਤੇ ਕਿੱਥੇ-ਕਿੱਥੇ ਕੀਤੀਆਂ ਗਈਆਂ ਨੇ ਤੇ ਕੀ ਪਿਛਲੇ ਦਿਨਾਂ ਦੇ ਦੌਰਾਨ ਵੀ ਇਹਨਾਂ ਦੇ ਵੱਲੋਂ ਕੋਈ ਵਾਰਦਾਤ ਕੀਤੀ ਗਈ। ਤਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਦੋਂ ਪੁਲਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਏਗੀ, ਉਸ ਸਮੇਂ ਮਿਲਣਗੇ। ਫਿਲਹਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਮੌਕੇ ਦੀਆਂ ਘਟਨਾ ਵਾਲੀ ਥਾਂ ਦੀਆਂ ਤਸਵੀਰਾਂ ਨੇ, ਜਿੱਥੇ ਪੁਲਿਸ ਦੇ ਨਾਲ ਇਹਨਾਂ ਗੈਂਗਸਟਰਾਂ ਦਾ ਮੁਕਾਬਲਾ ਹੋਇਆ। ਉੱਥੇ ਹੀ ਇਸ ਮਾਮਲੇ ਦੇ ਬਾਰੇ ਜ਼ਿਆਦਾ ਜਾਣਕਾਰੀ ਦਿੰਦਿਆਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਇੱਕ ਐਨਕਾਊਂਟਰ ਕਿਹਾ ਜਾ ਸਕਦਾ ਹੈ, ਗੈਂਗਸਟਰਾਂ ਦੇ ਨਾਲ ਮੁੱਠਭੇੜ ਹੋਈ ਹੈ ਪੁਲਿਸ ਦੀ। ਕਿੰਨੇ ਲੋਕ ਗ੍ਰਿਫਤਾਰ ਕੀਤੇ ਔਰ ਕਿਵੇਂ ਹੋਇਆ ਸਾਰਾ?
ਮੋਗਾ ਪੁਲਿਸ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਐਸਐਸਪੀ ਵਿਵੇਕਸ਼ੀਲ ਸੋਨੀ ਜੀ ਦੇ ਦਿਸ਼ਾ ਨਿਰਦੇਸ਼ ਤੇ ਸ਼ਿਫਟਿੰਗ ਨਾਕਾਬੰਦੀ ਤੇ ਮੋਬਾਈਲ ਗਸ਼ਤ ਪੈਟਰੋਲਿੰਗ ਸ਼ੁਰੂ ਕੀਤੀ ਗਈ ਹੈ ਤਾਂ ਕਿ ਅਪਰਾਧੀਆਂ ਦੇ ਨੱਥ ਪਾਈ ਜਾ ਸਕੇ। ਇਸੇ ਲੜੀ ਦੇ ਤਹਿਤ ਅੱਜ CIA ਮਹਿਣਾ ਦੇ ਇੰਚਾਰਜ ਦਲਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਬੱਧਨੀ ਤੋਂ ਮੱਲੇਆਣਾ ਜਾ ਰਹੀ ਸੜਕ ਨੂੰ ਚੁਰਸਤੇ ਤੇ ਨਾਕਾਬੰਦੀ ਕਰੀ ਸੀ। ਤਿੰਨ ਨੌਜਵਾਨ ਮੋਟਰਸਾਈਕਲ ਤੇ ਦੋਦਰ ਸਾਈਡ ਤੋਂ ਆਏ। ਪੁਲਿਸ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਵਾਪਸ ਮੋਟਰਸਾਈਕਲ ਭਜਾ ਲਿਆ। ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਤਾਂ ਉਹ ਮੋਟਰਸਾਈਕਲ ਛੁੱਟ ਕੇ ਖੇਤਾਂ ਵਿੱਚੋਂ ਹੋ ਕੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕਰਨ ਲੱਗੇ। ਪੁਲਿਸ ਪਾਰਟੀ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਆਪਣੇ ਬਚਾਅ ਲਈ ਹਵਾਈ ਫਾਇਰਿੰਗ ਕਰੀ। ਪੁਲਿਸ ਪਾਰਟੀ ਦਾ ਦਬਾਅ ਵੱਧਦਾ ਵੇਖ ਕੇ ਉਹਨਾਂ ਨੇ ਪੁਲਿਸ ਪਾਰਟੀ ਕੋਲੇ ਸਰੈਂਡਰ ਕਰ ਦਿੱਤਾ, ਜਿਨ੍ਹਾਂ ਕੋਲੋਂ 3 ਪਿਸਤੌਲ ਬਰਾਮਦ ਹੋਏ ਤੇ ਇਹ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਲੱਕੀ ਪਤਿਆਲ ਤੇ ਮਨਦੀਪ ਧਾਲੀਵਾਲ ਤੇ ਸ਼ਗਨਪ੍ਰੀਤ, ਜੋ ਕਿ ਬੰਬੀਹਾ ਗੈਂਗ ਦੇ ਗੈਂਗਸਟਰ ਹਨ, ਉਹਨਾਂ ਨਾਲ ਇਹ ਸੰਬੰਧਿਤ ਦੱਸੇ ਜਾ ਰਹੇ ਹਨ।
ਉਧਰ ਮੌਕੇ ਦੇ ਉੱਪਰ ਪੁਲਿਸ ਵੀ ਮੌਕੇ ਤੇ ਮੌਜੂਦ ਹੈ, ਉਹ ਇਸ ਤੋਂ ਜਾਣਕਾਰੀ ਕਰ ਰਹੇ ਆ ਵੀ ਹੋਰ ਵੀ ਕੋਈ ਸਮਾਨ ਮਿਲ ਰਹੇ ਨੇ ਗੈਂਗਸਟਰਾਂ ਦੇ ਵਿੱਚ ਸੁੱਟਿਆ ਹੋਵੇ ਜਾਂ ਕੋਈ ਫਾਇਰਿੰਗ ਦੇ ਦੌਰਾਨ ਕੋਈ ਅਸਲਾ ਹੋਵੇ ਜਾਂ ਕੋਈ ਪਿਸਤੌਲ ਵਗੈਰਾ ਕੁਝ ਵੀ, ਉਹਦੀ
ਇਹਨਾਂ ਤਿੰਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ।
ਸਰ, ਕਿੰਨਾ ਅਸਲਾ ਕਿੰਨਾ ਫੜਿਆ ਜੀ ਇਹਨਾਂ ਦਾ?
ਸਾਰੀ ਤਲਾਸ਼ੀ ਲੈ ਰਹੇ ਆ। ਮੌਕੇ ਤੇ ਡੀਐਸਪੀ ਲਈ ਹਰਵਿੰਦਰ ਡੋਰ ਵੀ ਪ੍ਰੈਸ ਨੂੰ ਜਾਣਕਾਰੀ ਦੇ ਰਹੇ ਆ, ਜਿਨ੍ਹਾਂ ਨਾਲ
ਇਹਨਾਂ ਤਿੰਨਾਂ ਕੋਲੋਂ 3 ਪਿਸਤੌਲ ਬਰਾਮਦ ਹੋਏ ਆ।
ਤੇ ਸਰ, ਕੋਈ ਜ਼ਖਮੀ ਵੀ ਹੋਇਆ ਜੀ ਇਹਦੇ ਵਿੱਚ?
ਆਪਾਂ ਵੀ ਗੱਲਬਾਤ ਕਰਦੇ ਆ ਵੀ ਕਦ ਕੁ ਦਾ ਇਹ ਟਾਈਮ ਸੀ, ਕਿੰਨੇ ਜਣੇ ਸੀਗੇ, ਕਿੱਥੋਂ ਆ ਰਹੇ ਕਿਹੜੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀਗੇ, ਇਹ ਉਹ ਸਾਰੀ
ਹਾਂ, ਇਹਦੀ ਮੁੱਠਭੇੜ ਦੇ ਵਿੱਚ ਭੱਜਦੇ ਸਮੇਂ ਜਾਂ ਇਹਨਾਂ ਨੂੰ ਕਾਬੂ ਕਰਦੇ ਸਮੇਂ ਇੱਕ ਪੁਲਿਸ ਮੁਲਾਜ਼ਮ ਦੇ ਵੀ ਸੱਟਾਂ ਲੱਗੀਆਂ। ਇਹਨਾਂ ਚੋਂ ਇੱਕ ਦੋਸ਼ੀ ਆ ਜਸ਼ਵ, ਉਹਦੇ ਵੀ ਪੈਰ ਤੇ ਸੱਟ ਲੱਗੀ ਆ ਭੱਜਦੇ ਸਮੇਂ।
ਉਹ ਕੋਈ ਸਰ, ਹਥਿਆਰ ਵੀ ਬਰਾਮਦ ਕੀਤੇ ਗਏ ਆ ਜੀ?
ਕੋਈ ਗੋਲੀ ਵੀ ਲੱਗੀ ਜੀ ਕਿਸੇ ਨੂੰ?
ਨਹੀਂ, ਗੋਲੀ ਦੋਨਾਂ ਪਾਸਿਆਂ ਤੋਂ ਕਿਸੇ ਨੂੰ ਕੋਈ ਜ਼ਖਮੀ, ਗੋਲੀ ਨਾਲ ਕੋਈ ਜ਼ਖਮੀ ਨਹੀਂ ਹੋਇਆ।
ਬਰਨਾਲੇ ਦੇ ਬਰਨਾਲਾ ਰੋਡ ਦੇ ਉੱਪਰ ਜਾਂਦੀ ਹੈ, ਇਸ ਦੇ ਉੱਪਰ ਹੀ ਮੇਨ ਕੁਝ ਹੀ ਦੂਰੀ ਦੇ ਉੱਪਰ
ਤੇ ਸਰ, ਇਹ ਕਿੱਥੋਂ ਕਿੱਥੇ ਆ ਰਹੇ ਸੀਗੇ?
ਇਹ ਇੱਧਰੋਂ ਦੋਦਰ ਸਾਈਡ ਤੋਂ ਆ ਰਹੇ ਸੀ। ਅੱਗੇ ਫਰਦਰ ਤਫਤੀਸ਼ ਦਾ ਵਿਸ਼ਾ ਹੈਗਾ ਵੀ ਇਹ ਕਿਸ ਪਰਪਸ ਲਈ ਜਾ ਰਹੇ ਸੀ ਜਾਂ ਕੀ ਵਾਰਦਾਤ ਕਰਨ ਜਾ ਰਹੇ ਸੀ।
ਬਰਨਾਲਾ ਰੋਡ ਹੈ, ਜਿਹਨੂੰ ਆਪਾਂ ਜਲੰਧਰ,
ਉਹ ਤਫਤੀਸ਼ ਦੌਰਾਨ ਜੋ ਵੀ ਅੱਗੇ ਆਊਗਾ, ਤੁਹਾਨੂੰ
ਜੁੜਦਾ ਵਾ, ਉਸ ਰੋਡ ਦੇ ਉੱਪਰ ਹੋ ਸਕਦਾ ਉਹਨਾਂ ਨੇ ਉਸ ਰੋਡ ਦੇ ਉੱਪਰ ਚੜ੍ਹਨਾ ਹੋਵੇ
ਇਹ
ਫਰਦਰ ਦੱਸਿਆ ਜਾਊ।
ਔਰ ਹਾਈਵੇ ਤੇ ਉੱਪਰ ਕੋਈ ਵੱਡੀ
ਮੋਟਰਸਾਈਕਲ ਤੇ ਸਵਾਰ ਸੀ ਸਰ?
ਇਹ ਤਿੰਨੋਂ ਮੋਟਰਸਾਈਕਲ ਤੇ ਸਵਾਰ।
ਵਾਰਦਾਤ ਨੂੰ ਅੰਜਾਮ ਦੇਣਾ ਹੋਵੇ। ਹੁਣ।
ਅੱਜ।